ਆੜ ਖਾਲੀ ਜੋ ਨਾ ਤੋੜੀ। ਚੰਗੀ ਤਰ੍ਹਾਂ ਖੜੋ ਨਾ।
ਸਤਿ ਸ਼੍ਰੀ ਅਕਾਲ ਭਾ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੇ? ਵਧੀਆ, ਵਧੀਆ, ਕੰਮ ਕਾਰ ਵਧੀਆ ਚੱਲਣ ਡੇ? ਮੈਂ ਤਾਂ ਅੱਜ ਠੀਕ ਨਹੀਂ ਆ। ਆਹ ਮੁੰਡਾ ਲਿਆਂਦਾ ਅੱਜ। ਕੋਈ ਗੱਲ ਨਹੀਂ, ਆਹ ਕੰਮ ਕਰਦਾ ਨਾਲ। ਆ ਕਰ ਮੁੰਡਿਆ ਕੰਮ ਫੜ। ਪਾਪਾ ਤੇਰੇ ਨਾਲ ਕੰਮ ਕਰ। ਪਾਪੇ ਕੋਲੋਂ ਸਿੱਖ ਕਿੱਦਾਂ ਕੰਮ ਕਰਨਾ ਅੱਜ। ਨਵਾਂ ਆਇਆ ਤੂੰ। ਫੜ।
ਓਏ, ਏਦਾਂ ਫੜੋ।
ਏਦਾਂ ਫੜਦੀ ਵੇਖ ਲਾ।
ਓ ਵੇ।
ਜਾ ਪੁੱਤ, ਪਾਣੀ ਲਿਆ।
ਆਪੇ ਲੈ ਆ ਤੂੰ।
ਮੈਂ ਲੈ ਆਉਣਾ।
ਕੀ ਹੋ ਗਿਆ? ਏ ਪਾਪੇ ਨੂੰ ਕੀ ਹੋ ਗਿਆ?
ਕੁਛ ਨਹੀਂ ਹੋਇਆ ਓਏ।
ਲਿਆਵਾਂ ਪਾਣੀ?
ਲਿਆ ਪਾਣੀ ਬਾਹਰ
ਉੱਠ, ਉੱਠ, ਉੱਠ। ਪਾਪੇ ਨੂੰ ਕੀ ਹੋ ਗਿਆ? ਪਾਪਾ, ਕੀ ਖਾਣਾ ਆ?
ਉਹਦੇ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ।
ਮੰਮੀ ਤੇ ਪਾਪਾ ਤੇ ਮੈਂ ਤੁਮਨਾ ਨਾਲ ਪਾਣੀ ਪੀਣਾ ਤੇ ਮੁੰਡਾ ਰੋਟੀ ਲੈ ਕੇ ਆਉਣਾ। ਰੋਟੀ ਖਾਧੀ ਯਾਰ ਦੀ?
ਨਹੀਂ ਪੁੱਤ, ਰੋਟੀ ਤੇਰੀ ਮੰਮੀ ਨੇ ਕਿੱਥੇ ਖਵਾਈ ਆ? ਇੱਥੇ ਪੁੱਤ ਬਹਾ ਦੇ ਮੈਨੂੰ।
ਨਹੀਂ, ਨਹੀਂ ਪਾਪਾ।
ਪੁੱਤ ਬਹਾ ਦੇ, ਨਹੀਂ ਤੁਰਿਆ ਜਾਂਦਾ।
ਨਹੀਂ, ਆ ਗਈ ਲਾਗੇ ਆ ਗਈ ਮੰਮੀ ਆਪਣੀ। ਪਾਪਾ, ਆ ਮੰਜਾ।
ਪਾਪਾ, ਪਾਣੀ ਪੀ।
ਪਾਪਾ ਨਾਲ ਤੂੰ ਜਾਪਦਾ ਮੈਨੂੰ ਵੀ ਕੁਝ ਕਰ ਦੇਣਾ ਇੰਨਾ ਤੂੰ।
ਪੁੱਤ, ਪੁੱਤ।
ਲੰਮਾ ਲਾ।
ਪੁੱਤ। ਲਾਗੇ ਮੇਰੇ।
ਪਾਪਾ।
ਪੁੱਤ, ਜ਼ਿਮੀਂਦਾਰ ਨੂੰ ਫੋਨ ਕਰ। ਉਹਨੂੰ ਕਰ ਰਾਮੂ।
ਰੋਟੀ ਆਉਂਦੀ ਰੋਟੀ ਖਾ ਕੇ ਤੈਨੂੰ ਦਵਾਈ ਦੇਣਾ ਮੈਂ।
ਰਾਮੂ, ਪਾਪਾ। ਰੋਟੀ
ਦਵਾਈ। ਤੂੰ ਮੈਂ ਪਾਣੀ ਲੈ ਕੇ ਦਵਾਈ ਤੈਨੂੰ।
ਰਾਮੂ ਆ ਪਹਿਲਾਂ।
ਮੇਰੇ ਲੱਤ ਪੀੜ ਹੋਣ ਡਈ ਪਾਪਾ, ਕੀ ਹੋਇਆ ਤੈਨੂੰ ਪਾਪਾ?
ਪਤਾ ਨਹੀਂ ਇੱਕਦਮ ਕੀ ਹੋ ਗਿਆ ਈ। ਜਲਦੀ ਲਿਆ।
ਚੱਲ ਮੈਂ ਪਾਣੀ ਲੈ ਕੇ ਆਉਣਾ ਪਾਪੇ ਦਾ।
ਮੱਗਾ ਹੀ ਲੈ ਆਇਆ ਤੂੰ ਬਈ, ਤੈਨੂੰ ਗਲਾਸ ਨਹੀਂ ਲੱਭਾ।
ਛੱਡ ਤੂੰ, ਆ ਪਹਿਲਾਂ ਪਾਣੀ ਪੀ ਪਾਪਾ।
ਲਿਆ। ਜਾ, ਜੂਨੀ ਚਟਨੀ ਬਣਾ ਕੇ ਲਿਆ ਉਹਦੇ।
ਉੱਠ, ਵੀਰ ਆ ਗਿਆ।
ਪਾਪਾ, ਕੀ ਹੋ ਗਿਆ?
ਪਾਪਾ, ਆ ਗਿਆ ਈ।
ਕਿੱਥੇ ਗਿਆ?
ਪਾਪਾ।
ਕਿੱਥੇ ਗਿਆ, ਗਿਆ ਕਿੱਥੇ ਆ?
ਮੈਂ ਗੁਰਦੁਆਰੇ ਗਿਆ ਪਾਪਾ, ਮੈਨੂੰ ਵੀਰ ਨੇ ਫੋਨ ਕੀਤਾ, ਮੈਂ ਉਸੇ ਵੇਲੇ ਆਇਆ।
ਉਸੇ ਵੇਲੇ ਆਇਆ, ਤੈਨੂੰ ਪਤਾ ਨਹੀਂ ਰੋਟੀ ਲਿਆਉਣੀ ਆ?
ਆ ਰੋਟੀ ਖਾ, ਪਾਣੀ ਪੀ ਠੰਡਾ।
ਪੀਨੇ ਰੋਟੀ ਪਾਣੀ ਤਾਂ ਤੂੰ।
ਹੋਇਆ ਕੀ ਪਾਪਾ, ਗੱਲ ਤੇ
ਜੂਲੀ ਨੂੰ ਬੁਲਾ ਕੇ ਲਿਆਂਦਾ ਈ।
ਪਾਪਾ ਠੀਕ ਨਹੀਂ।
ਉਹਨੂੰ ਵੀ ਲੈ ਆਉਨੇ, ਕੋਈ ਗੱਲ ਨਹੀਂ, ਤੂੰ ਰੋਟੀ ਖਾ, ਪਾਣੀ ਪੀ।
ਮੇਰਾ ਨਾ ਬੀਪੀ ਘਟਿਆ ਵਾ।
ਕਰਦਾ ਆ।
ਤੇ ਜੂਲੀ ਨੂੰ ਬੁਲਾ ਕੇ ਲਿਆ, ਜਾ ਦਵਾਈ ਦੋ ਵਧੀਆ।
ਆ ਮੈਂ ਫੋਨ ਕਰ ਦਿੰਦਾ ਆ।
ਕਰ।
ਕਰਦਾ ਮੈਂ।
ਕਰ ਕਰ ਯਾਰ ਫੋਨ।
ਪਾਪਾ, ਰੋਟੀ ਖਾ ਪਹਿਲਾਂ।
ਉਹ ਖਾਣਾ ਯਾਰ, ਪਹਿਲਾਂ ਦਵਾਈ ਵੀ ਨਾਲ ਖਾਣੇ ਆ। ਤੇ ਚਾਹ ਲੈਂਦੀ ਓ?
ਛੋਟੇ, ਫੋਨ ਕਰ।
ਜੂਲੀ ਡਾਕਟਰ ਬੋਲਣ ਡਿਆ ਵੀਰੇ, ਵੀਰੇ ਛੇਤੀ ਆ ਜਾ, ਮੇਰੇ ਪਾਪੇ ਦੀ ਤਬੀਅਤ ਬੜੀ ਖਰਾਬ ਆ। ਉਹ ਨਹਿਰ ਤੇ ਲਾਗੋਂ ਜਿਹੜੇ ਮੋੜ ਨਹੀਂ ਮੁੜਦਾ। ਹਾਂਜੀ, ਆ ਗੱਜੂ ਦੀ ਬੰਬੀ ਜਿਹੜੀ।
ਲੰਮੇ ਨਾ ਗਾ ਯਾਰ।
ਹੈਲੋ, ਹੈਲੋ, ਰੁਕ ਜਾ। ਪਾਪਾ ਰੁਕ ਜਾ, ਪਾਪਾ ਤੂੰ ਠੀਕ ਨਹੀਂ, ਤੂੰ ਬਹਿ ਲੰਮੇ ਪੈ।
ਹਾਂਜੀ, ਹਾਂਜੀ। ਪਾਪੇ ਦੀਆਂ ਲੱਤਾਂ ਬਾਹਾਂ ਘੁੱਟੋ ਆ ਕੇ। ਚੱਲ ਵੀ ਛੋਟੇ ਚੱਲੀਏ।
ਹਾਂਜੀ, ਆਉਣ ਲੱਗੇ ਜੇ, ਛੇਤੀ ਆ ਜਾਓ ਮੇਰਾ ਵੀਰ, ਮੇਰਾ ਪਾਪੇ ਦੀ ਤਬੀਅਤ ਨਹੀਂ ਠੀਕ। ਉਹ ਡਾਕਟਰ ਸਾਹਿਬ ਆ ਗਏ, ਡਾਕਟਰ ਸਾਹਿਬ ਆ ਗਏ।
ਕੀ ਹੋਇਆ ਪਾਪਾ ਜੀ? ਠੀਕ ਏ?
ਸਤਿ ਸ਼੍ਰੀ ਅਕਾਲ।
ਕਿੱਥੇ ਡਿੱਗੇ ਜੇ?
ਇੱਥੇ ਡਿੱਗਾ, ਚੱਕਰ ਜੇ ਆਏ ਸੀ।
ਠੀਕ ਆ।
ਦੋ।
ਪਾਪੇ ਨੂੰ ਬਾਹਰ ਬਹਾਇਆ ਜੇ, ਮੰਜੇ ਮੁੰਜੇ ਤੇ ਨਹੀਂ ਬਹਾਇਆ।
ਉਹ ਯਾਰ ਮੰਜਾ ਮੰਜੇ ਤੇ ਪਾਵਾ ਹਿਲਦਾ ਸੀ ਤੇ ਉਹ ਟੁੱਟ ਗਿਆ ਆ ਹੁਣ। ਤੇ ਹੁਣ ਪਾਪੇ ਨੇ ਫਿਰ ਇੱਥੇ ਆਪਾਂ ਬਹਾ ਲਿਆ।
ਚੱਲ ਠੀਕ ਆ, ਦਵਾਈ ਦਵਾ ਦਿੰਦੇ, ਠੀਕ ਹੈ।
ਚੈੱਕ ਕਰੋ।
ਬੁਖਾਰ ਤੇ ਚੈੱਕ ਕਰ।
ਬੁਖਾਰ ਚੈੱਕ ਕਰੋ।
ਦਵਾਈ ਵਧੀਆ ਜੀ ਦੇਣੀ।
ਡਾਕਟਰ ਜੀ।
ਅੱਜ ਮੁੰਡਿਆ ਥਰਮਾਮੀਟਰ, ਬੁਖਾਰ ਜ਼ਿਆਦਾ ਡਿਆ ਲੱਗਣ।
ਪਾਪਾ ਅੱਖਾਂ ਖੋਲ।
ਖੋਲੀਆਂ ਅੱਖਾਂ।
ਤੇ ਤੂੰ ਦਵਾਈ ਦਵਾ, ਮੈਂ ਪਾਣੀ ਪੂਣੀ ਲਿਆਉਣਾ ਡਾਕਟਰ।
ਨਹੀਂ ਪੁੱਤ, ਤੂੰ ਲਾਗੇ ਰਹਿ।
ਨਹੀਂ, ਨਹੀਂ।
ਨਹੀਂ ਪੁੱਤ।
ਨਹੀਂ, ਵੀਰੇ ਤੂੰ ਵੱਡਾ ਆ।
ਥਰਮਾਮੀਟਰ ਲਾਓ।
ਤੂੰ ਤੇ ਪੈਸੇ ਦੇਣੇ ਹੁਣ।
ਕੱਚ ਕੇ ਨਹੀਂ ਪੀੜ ਹੁੰਦੀ ਪਾਪਾ।
ਨਹੀਂ ਪੁੱਤ, ਪੁਰਾਣੀਆਂ ਖੁਰਾਕਾਂ ਖਾਧੀਆਂ ਵਾ।
ਪਾਪਾ, ਤੇਰੀ ਪੁਰਾਣੀ ਖੁਰਾਕ ਅਜੇ ਤੱਕ ਮੁੱਕੀ ਨਹੀਂ।
ਪੁੱਤ ਆ ਵੇ, ਪੁੱਤ ਕਿੰਨੇ ਪੈਸੇ ਡਾਕਟਰ ਨੂੰ ਹਿਸਾਬ ਕਰਕੇ ਦੇ ਦੀਂ।
ਇਹ ਨਹੀਂ ਪਾਪਾ, ਦਵਾਈ ਲੈ ਤੇ ਪੈਸੇ ਦੇ ਦੇ।
ਬੁਖਾਰ ਆ। ਰਾਤ ਕੋਈ ਖੱਟੀ ਖੁੱਟੀ ਚੀਜ਼ ਨਹੀਂ ਖਾਧੀ?
ਖੱਟੀ ਤੇ ਨਹੀਂ ਖਾਧੀ, ਪਰ ਉਹ ਜੇ ਉਹ ਮਿਲ ਜਾਂਦੀ ਨਾ ਘਰ ਦੀ ਕੱਢੀ, ਫੇਰ ਸੈੱਟ ਹੋ ਜਾਣਾ ਬੁਖਾਰ।
ਇੱਕ ਵਾਰੀ ਪੀ, ਫੇਰ ਸਹੀ ਹੋਏਗਾ।
ਉਹ ਤਾਂ ਮੈਂ ਪੀ ਲੂੰਗਾ।
ਉਹ ਮੁੰਡਿਆ, ਦਵਾਈ ਦੇ ਇਹਨੂੰ।
ਉਹ ਪੁਰਾਣੀਆਂ ਖੁਰਾਕਾਂ ਪਾਪਾ ਤੇਰੀਆਂ ਮੁੱਕ ਜਾਣ।
ਉਹ ਨਹੀਂ, ਨਹੀਂ ਪੁੱਤ, ਨਹੀਂ, ਨਹੀਂ, ਹਲੇ ਤੁਹਾਡਾ ਵਿਆਹ
ਤੁਸੀਂ ਕਿਵੇਂ ਆਂਦੇ ਪਾਈ ਜਾਂਦੇ?
ਇੱਕ ਆਹ ਖਾ ਲਿਓ, ਇੱਕ ਆਹ।
ਡਾਕਟਰ ਸਾਹਿਬ।
ਸਵੇਰੇ ਫੇਰ ਦਵਾਈ ਲੈ ਲਿਓ ਜੇ ਨਾ ਅਰਮਾਨ ਆਊ ਤੇ।
ਗੋਲੀਆਂ ਵੱਧ ਦੇ ਦਿਓ ਮਾਸਾ, ਪਾਪੇ ਦੀ ਸ਼ਰਾਬ ਵੀ
ਸਵੇਰੇ ਫੇਰ ਲੈ ਲਿਓ।
ਉਹ ਪੁੱਤ, ਕਿਤੇ ਫੀਮ ਫੀਮ ਕਿ ਨਹੀਂ ਰੱਖੀ?
ਛਡਾਈ ਦੋ।
ਬੀਪੀ ਬੜਾ ਵਾਧਾ ਵਾ।
ਨਹੀਂ ਨਹੀਂ ਪਾਪਾ ਜੀ, ਠੀਕ ਨਹੀਂ ਰੱਖੀ। ਆ ਖੁਰਾਕ ਖਾ ਕੇ ਨਾ ਦਹੀਂ ਦੁਹੀਂ ਖਾਇਆ ਕਰ, ਦੁੱਧ ਦੱਧ ਪੀਆ ਕਰ।
ਠੀਕ ਵਾ।
ਹਾਂ, ਸਿਹਤ ਦਾ ਖਿਆਲ ਰੱਖ ਆਪਣੀ ਦਾ।
ਠੀਕ, ਲੱਸੀ ਵੀ ਪੁੱਤ ਪੀ ਲਿਆ ਕਰੋ।
ਡਾਕਟਰ ਸਾਹਿਬ, ਇੱਥੇ ਬਲਗਮ ਬੜੀ ਜੰਮਦੀ ਪਾਪੇ ਦੇ।
ਆਹ।
ਅੱਧੇ ਤੀ ਪਾਤੀ ਗੋਲੀ ਇਹ।
ਇਹ ਪਾਤੀ ਆ। ਆਹ ਇੱਕ ਹੋਰ ਦੇ ਦੋ, ਇਹਦੇ ਗੋਡਿਆਂ 'ਚ ਦਰਦ ਰਹਿੰਦੀ ਆ।
ਪਾਇਆ ਦਵਾਈ ਖਾ ਤੇ ਤੂੰ ਠੀਕ ਹੋ ਜਾਏਗਾ, ਜੇ ਨਾ ਹੋਏਗਾ ਤੇ ਇੱਕ ਵਾਰੀ ਸਵੇਰੇ ਫੇਰ ਲੈ ਲਈ। ਸ਼ਰਾਬ ਸ਼ਰੂਬ ਦਾ ਖਿਆਲ ਛੱਡ ਹੁਣ।
ਪੁੱਤ, ਮੈਂ ਰਿਸ਼ਤੇ ਬੜੇ ਕਰਾਉਣਾ ਵਾ ਤੇ ਤੇਰਾ ਵਿਆਹ ਹੋ ਗਿਆ?
ਨਹੀਂ ਨਹੀਂ, ਵਿਆਹ ਨਹੀਂ ਹੋਇਆ ਹਾਲੇ।
ਕੋਈ ਗੱਲ ਨੀ, ਤੇਰਾ ਵਿਆਹ ਕਰਾਉਂਗਾ।
ਉਹ ਪਾਪਾ ਦੀ ਸ਼ਕਲ ਲੱਗਦਾ ਤਾਂ ਸਦੀਆਂ ਭਰਨੀ ਵਿਆਹ।
ਮੈਂ ਨਹੀਂ।